ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਅਸੀਂ ਦੇਖਾਂਗੇ ਸਭ ਕੁਝ ਰੁੜ ਗਿਆ ਫੇਰ ਵੀ ਜਵਾਕ ਤੱਕ ਚੜ੍ਹਦੀ ਕਲਾ 'ਚ, ਕੌਣ ਹਰਾ ਦੂ Punjab ਨੂੰ ਕੋਠੀਆਂ ਹੜ੍ਹ ਜਾੜ ਤੇ ਕਿਵੇਂ ਸੜਕਾਂ ਤੇ ਰਾਤਾਂ। ਤੇ ਅੱਜ ਇਹ ਵਾਲਾ ਦੇਖੂੰਗੀ, ਮਤਲਬ ਹੜ੍ਹ ਦੇ ਉੱਤੇ ਹੀ ਹੈ ਜਿਹੜਾ ਮੇਨਲੀ ਹਲੇ ਕਰੰਟ ਜਿਹੜੀ ਨਿਊਜ਼ ਚੱਲ ਰਹੀ ਹੈ ਨਾ, ਕਿ ਕਿੰਨਾ ਨੁਕਸਾਨ ਹੋਇਆ Punjab ਦਾ ਤੇ ਉਸ 'ਚ ਵੀ ਮਤਲਬ ਕਿਵੇਂ ਬੱਚੇ ਹਲੇ ਵੀ ਚੜ੍ਹਦੀ ਕਲਾ 'ਚ ਹੀ ਹੈ। ਤਾਂ ਇਹ ਦੇਖੂੰਗੇ। ਤਾਂ ਬਿਨਾਂ ਕਿਸੇ ਦੇਰ ਤੋਂ ਆਪਾਂ ਇਹ Video ਸਟਾਰਟ ਕਰਦੇ ਹਾਂ।
ਸਾਰਾ ਕੁਝ ਡੁੱਬ ਗਿਆ, ਟ੍ਰੇਨਾਂ ਤੱਕ ਡੁੱਬ ਗਿਆ, ਇਨਵੇਟਰ ਸਾਰਾ ਡੁੱਬ ਗਿਆ, ਤੇ ਕੋਈ ਸਾਰਾ ਡੁੱਬ ਗਿਆ।
ਸਾਰੇ ਮੰਜੇ ਮੰਜੇ ਬਚ ਗਏ।
ਮੰਜੇ ਮੰਜੇ ਸਾਰਾ ਰੱਸਿਆਂ ਉੱਤੇ ਸਾਰਾ ਮੰਜੇ ਤਾਰਾਂ ਦੇ ਉੱਤੇ ਭਰਾ, ਤੈਨੂੰ ਪਤਾ ਨਹੀਂ ਤੇਰੇ ਪਿੰਡ ਨਹੀਂ ਪਾਣੀ ਆਇਆ।
ਨਹੀਂ, ਸਾਡੇ ਨਹੀਂ ਆਇਆ ਤਾਂ ਹੀ।
ਪੂਰਾ ਡੁੱਬ ਗਿਆ, ਉਹਨਾਂ ਦੇ ਬੈਗ ਟਪਾਣੇ। ਸ਼ਿਕਰ ਸ਼ਿਕਰ ਮੈਂ ਭੱਜ ਕੇ ਜਾ ਕੇ ਪਾਣੀ ਵਿੱਚ ਬੈਗ।
ਸਤਿ ਸ੍ਰੀ ਅਕਾਲ ਜੀ। ਕਿਸੇ ਨੇ ਪੁੱਛਿਆ Punjab ਕੋਲੋਂ, ਤੇਰੇ ਇਹ ਧੀਆਂ ਪੁੱਤ ਕਿਵੇਂ ਹੁਣ ਵੀ ਚੜ੍ਹਦੀ ਕਲਾ 'ਚ ਜ਼ਿੰਦਗੀ ਜਿਉਂਦੇ ਨੇ? ਆਪਣੇ ਮਰੇ, ਫਸਲਾਂ, ਘਰ, ਜ਼ਮੀਨਾਂ ਹੜ੍ਹੀਆਂ, ਫਿਰ ਵੀ ਇਹ ਫਿਰਦੇ ਮੁਸਕਰਾਉਂਦੇ ਨੇ। ਇਸ ਔਖੇ ਸਮੇਂ ਵੀ ਇਹਨਾਂ ਲਈ ਨਾ ਮਾਰਿਆ ਕਿਸੇ ਨੇ ਹਾਅ ਦਾ ਨਾਅਰਾ, ਇਹ ਜਿਨ੍ਹਾਂ 'ਤੇ ਪਈ ਬਿਪਤਾ ਸਮੇਂ ਫਿਰਦੇ ਲੰਗਰ ਲਾਉਂਦੇ ਨੇ। ਅੱਗੋਂ Punjab ਸਿਆਂ ਨੇ ਜਵਾਬ ਦਿੱਤਾ, ਇਹ ਗੁਰੂ ਦੇ ਹੁਕਮ 'ਚ ਜ਼ਿੰਦਗੀ ਜਿਉਂਦੇ ਨੇ, ਕੋਈ ਕੀ ਵਿਗਾੜ ਲੂ Punjab ਤੇ ਪੰਜਾਬੀਆਂ ਦਾ? ਸਭ ਕੁਝ ਲੁਟਾ ਕੇ ਵੀ ਇਹ ਤੇਰਾ ਭਾਣਾ ਮਿੱਠਾ ਲਾਗੇ ਕਹਿ ਕੇ ਰੱਬ ਦਾ ਨਾਮ ਧਿਆਉਂਦੇ ਨੇ। ਸਾਰੀ ਦੁਨੀਆ ਜਾਣਦੀ ਹੈ ਕਿ Punjab ਇਸ ਸਮੇਂ ਵੱਡੀ ਹੜ੍ਹਾਂ ਦੀ ਮਾਰ ਥੱਲੇ ਹੈ। ਇਸ ਔਖੇ ਸਮੇਂ ਵੀ ਪੰਜਾਬੀਆਂ ਦੇ ਲਈ Punjabi ਹੀ ਖੜ੍ਹੇ ਨੇ। ਉਹ Punjabi ਜਿਨ੍ਹਾਂ ਦਾ ਕਰੋੜਾਂ ਰੁਪਏ ਦਾ ਜ਼ਮੀਨ ਦਾ, ਫਸਲਾਂ ਦਾ ਨੁਕਸਾਨ ਹੋ ਗਿਆ, ਉਹ ਵੀ ਦੇਖੇ ਨੇ ਕਿ ਕਿਵੇਂ ਆਪਣਾ ਸਭ ਕੁਝ ਲੁਟਾ ਕੇ ਵੀ ਦੂਜਿਆਂ ਨੂੰ ਲੰਗਰ ਵਰਤਾ ਰਹੇ ਨੇ। ਪਰ ਤਰਾਸਦੀ ਹੈ, ਦਿਲ ਦੁਖਦਾ ਹੈ ਕਿ ਜਿਨ੍ਹਾਂ ਲਈ Punjabi ਹਮੇਸ਼ਾ ਖੜ੍ਹੇ ਨੇ, ਫਿਰ ਚਾਹੇ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਕਿਸੇ 'ਤੇ ਬਿਪਤਾ ਪਈ ਹੋਵੇ, ਹਮੇਸ਼ਾ Punjabi ਹੀ ਅੱਗੇ ਹੋ ਕੇ ਮਦਦ ਕਰਦੇ ਨੇ, ਲੰਗਰ ਲਾਉਂਦੇ ਨੇ। ਉਹਨਾਂ ਦੇ ਵਿੱਚੋਂ ਕਿਸੇ ਨੇ ਮਦਦ ਤਾਂ ਕੀ ਕਰਨੀ ਹੈ, ਹਾਅ ਦਾ ਨਾਅਰਾ ਵੀ ਨਹੀਂ ਮਾਰਿਆ ਕਿਸੇ ਨੇ, Punjab ਦੇ ਲਈ, ਪੰਜਾਬੀਅਤ ਦੇ ਲਈ ਅਰਦਾਸ ਵੀ ਨਹੀਂ ਕੀਤੀ। ਪਰ ਜਿਉਂਦੇ ਰਹਿਣ Punjabi ਜਿਹੜੇ ਇਸ ਸਮੇਂ ਆਪਣੇ ਭੈਣ ਭਰਾਵਾਂ ਦੀ ਮਦਦ ਕਰ ਰਹੇ ਨੇ। ਉੱਥੇ ਵਿਦੇਸ਼ਾਂ ਦੇ ਵਿੱਚ ਵਸਦੇ ਉਹ Punjabi ਨੌਜਵਾਨ ਜਿਹੜੇ ਬੇਸ਼ੱਕ Punjab ਤੋਂ ਦੂਰ ਬੈਠੇ ਨੇ, ਪਰ ਦਿਲ ਉਹਨਾਂ ਦਾ Punjab ਦੇ ਵਿੱਚ ਹੀ ਧੜਕਦਾ। ਉਹਨਾਂ ਨੇ ਵੀ ਸੁਨੇਹਾ ਭੇਜਿਆ ਕਿ Punjab ਸਿਆਂ ਘਬਰਾਈ ਨਾ, ਤੇਰੇ ਧੀਆਂ ਪੁੱਤ ਹਾਲੇ ਵਿਦੇਸ਼ਾਂ ਦੇ ਵਿੱਚ ਵੀ ਵਸਦੇ ਨੇ, ਜਿਹੜੇ ਤੇਰੇ 'ਤੇ ਪਈ ਇਸ ਵਿਪਤਾ ਤੋਂ ਬਾਅਦ ਪਏ ਘਾਟੇ ਨੂੰ ਝੱਲਦੇ ਹੋਏ ਤੈਨੂੰ ਫਿਰ ਤੋਂ ਪੈਰਾਂ ਸਿਰ ਕਰ ਦੇਣਗੇ। ਇਹੀ ਉਹ ਹੌਸਲਾ ਹੈ, ਉਹ ਹਿੰਮਤ ਹੈ ਜਿਹੜੀ ਕਿਸੇ Punjabi ਨੂੰ ਡੋਲਣ ਨਹੀਂ ਦਿੰਦੀ। ਪਰ ਦੋਸਤੋ, ਉੱਥੇ ਹੀ ਇਸ ਸਮੇਂ ਦੇ ਜੋ ਹਾਲਾਤ ਨੇ, ਉਹ ਵੀ ਦੇਖ ਕੇ ਕਿਤੇ ਨਾ ਕਿਤੇ ਅੱਖ ਨਮ ਹੁੰਦੀ ਹੈ। ਬਾਕੀ ਦੇਸ਼ ਦਾ ਵਤੀਰਾ ਦੇਖ ਕੇ ਵੀ ਅੱਖ ਨਮ ਹੁੰਦੀ ਹੈ। ਲੀਡਰਾਂ ਦੀ ਰਾਜਨੀਤੀ ਚਮਕਾਉਣ ਦੀ ਇਸ ਸਮੇਂ ਚੱਲ ਰਹੀ ਦੌੜ ਭੱਜ ਦੇਖ ਕੇ ਵੀ ਮਨ ਦੁਖਦਾ ਹੈ, ਪਰ ਉੱਥੇ ਹੀ Punjabi ਜਿਉਂਦੇ ਰਹਿਣ ਜਿਹੜੇ ਇਸ ਔਖੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਜ਼ਿੰਦਗੀ ਜਿਉਂ ਰਹੇ ਨੇ। ਪਰ ਇਸ ਸਮੇਂ ਦੀਆਂ ਕੁਝ ਅਜਿਹੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ ਜਿਹੜੇ Punjab ਦੇ ਮੌਜੂਦਾ ਹਾਲਾਤ ਦੱਸ ਰਹੀਆਂ ਨੇ, ਕਿਉਂਕਿ ਅੱਜ ਸਵੇਰ ਦਾ ਵੀ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਤੇ ਮੌਸਮ ਵਿਭਾਗ ਦੁਆਰਾ ਚੇਤਾਵਨੀ ਦਿੱਤੀ ਗਈ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੇਜ਼ ਮੀਂਹ ਅਤੇ ਭਾਰੀ ਮੀਂਹ ਪੈ ਸਕਦਾ ਹੈ, ਜਿਸ ਕਰਕੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ। ਘਰੋਂ ਤਾਂ ਹੀ ਨਿਕਲੋ ਜੇਕਰ ਬੇਹੱਦ ਜ਼ਰੂਰੀ ਹੋਵੇ। ਜਿਹੜੇ ਵੀਰ ਸੇਵਾ ਕਰ ਰਹੇ ਨੇ ਉਹ ਤਾਂ ਘਰੋਂ ਬਾਹਰ ਨਿਕਲੇ ਹੀ ਹੋਏ ਨੇ, ਪਰ ਦੱਸ ਦਈਏ ਕਿ ਉੱਥੇ ਇਸ ਵੱਡੀ ਵਿਪਤਾ ਦੇ ਵਿੱਚ, ਇਹਨਾਂ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਧਿਆਨ ਰੱਖਣ ਦੀ ਵੀ ਲੋੜ ਹੈ। ਲੰਗਰ ਵੀ ਧਿਆਨ ਦੇ ਨਾਲ ਇਸ ਸਮੇਂ, ਮਦਦ ਵੀ ਧਿਆਨ ਦੇ ਨਾਲ ਕੀਤੀ ਜਾਵੇ, ਕਿਉਂਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚੋਂ ਆਪਣੇ ਪੰਜਾਬੀਆਂ ਦਾ ਹੀ ਇਹ ਮੈਸੇਜ ਆਇਆ ਕਿ ਲੰਗਰ ਉਹਨਾਂ ਕੋਲ ਵੱਡੀ ਗਿਣਤੀ ਦੇ ਵਿੱਚ ਪਹੁੰਚ ਗਿਆ ਹੈ ਅਤੇ ਹੋਰ ਜਿਹੜੀਆਂ ਚੀਜ਼ਾਂ ਦੀ ਲੋੜ ਪੈਣੀ ਹੈ, ਕਿਉਂਕਿ ਇੱਥੇ ਹੀ ਬਸ ਨਹੀਂ, ਹਾਲੇ ਤਾਂ ਹੜ੍ਹਾਂ ਤੋਂ ਬਾਅਦ ਅਸਲੀ ਆਪਣੀ ਜੋ ਇਮਤਿਹਾਨ ਸ਼ੁਰੂ ਹੋਣਾ ਉਸ ਸਮੇਂ ਆਪਾਂ ਸਾਰਿਆਂ ਦੇ ਨਾਲ ਖੜ੍ਹਨਾ, ਫਿਰ ਤੋਂ ਆਪਣੇ ਭੈਣ ਭਰਾਵਾਂ ਨੂੰ ਪੈਰਾਂ ਸਿਰ ਕਰਨਾ। ਕਿਤੇ ਕੋਈ ਇਹ ਨਾ ਮਿਹਣਾ ਮਾਰ ਜਾਵੇ ਕਿ Punjabi ਔਖੇ ਸਮੇਂ ਦੇ ਵਿੱਚ ਪਿੱਠ ਦਿਖਾ ਗਏ, ਪਰ ਇਹ ਤਾਂ ਕਹਿੰਦੇ ਆ ਉਹ ਗੱਲ ਹੋ ਗਈ ਹੈ ਜਿਹੜੀ ਸ਼ਬਦ, ਜਿਹੜੀ ਲਾਈਨ ਹਾਲੇ ਦੁਨੀਆ 'ਤੇ ਬਣੀ ਹੀ ਨਹੀਂ ਕਿ Punjabi ਪਿੱਠ ਦਿਖਾ ਗਏ, ਕਿਉਂਕਿ Punjabi ਤਾਂ ਬੇਗਾਨਿਆਂ ਲਈ ਖੜ੍ਹਦੇ ਨੇ, ਹੁਣ ਤਾਂ ਬਿਪਤਾ ਆਪਣੇ 'ਤੇ ਪਈ ਹੈ।
ਬਿਮਾਰ ਹੋ ਜਾਂਦੀ ਹੈ ਨਾ, ਬਿਮਾਰ ਹੋ ਜਾਂਦੀ ਹੈ ਨਾ ਪਾਣੀ।
ਸੋ ਆਓ ਇਸ ਮੌਕੇ ਦੀਆਂ ਤੁਹਾਨੂੰ ਵੀਡੀਓਜ਼ ਦਿਖਾਉਂਦੇ ਹਾਂ। ਸਾਡੇ ਸਹਿਯੋਗੀ ਦੁਆਰਾ ਇਹ ਖਾਸ ਵੀਡੀਓਜ਼, ਖਾਸ ਕਵਰੇਜ ਤੁਹਾਡੇ ਤੱਕ ਪਹੁੰਚਾਈ ਗਈ ਹੈ। ਸੋ Video ਜ਼ਰੂਰ ਦੇਖਿਓ ਅਤੇ ਦੇਖਦੇ ਹਾਂ ਕਿ ਇਸ ਸਮੇਂ Punjab ਦੇ ਇਹਨਾਂ ਇਲਾਕਿਆਂ ਦੇ ਕੀ ਹਾਲਾਤ ਹਨ। ਖਾਸ ਤੌਰ 'ਤੇ ਮਾਝੇ ਏਰੀਏ ਦੇ ਵਿੱਚ ਬਹੁਤ ਵੱਡੀ ਮਾਰ ਪਈ ਹੈ।
ਸਾਰਾ ਕੁਝ ਡੁੱਬ ਗਿਆ, ਟ੍ਰੇਨਾਂ ਤੱਕ ਡੁੱਬ ਗਿਆ, ਇਨਵੇਟਰ ਸਾਰਾ ਡੁੱਬ ਗਿਆ, ਐ ਉਹ ਸਾਰਾ ਡੁੱਬ ਗਿਆ।
ਸਾਰੇ ਮੰਜੇ ਮੰਜੇ ਬਚ ਗਏ?
ਮੰਜੇ ਮੁੰਜੇ ਸਾਰਾ ਰੱਸਿਆਂ ਉੱਤੇ, ਸਾਰਾ ਮੰਜੇ ਪੈਰਾਂ ਦੇ ਉੱਤੇ ਭਰਾ, ਤੈਨੂੰ ਪਤਾ ਨਹੀਂ ਤੇਰੇ ਪਿੰਡ ਨਹੀਂ ਪਾਣੀ ਆਇਆ।
ਨਹੀਂ, ਸਾਡੇ ਨਹੀਂ ਆਇਆ ਤਾਂ ਹੀ।
ਪੂਰਾ ਡੁੱਬ ਗਿਆ, ਉਹਨਾਂ ਦੇ ਬੈਗ ਟਪਾੜੇ। ਸ਼ਿਕਰ ਸ਼ਿਕਰ ਮੈਂ ਭੱਜ ਕੇ ਜਾ ਕੇ ਪਾਣੀ ਵਿੱਚ ਬੈਗ।
ਕਰੋ Waheguru Ji ਚੈੱਕ ਆ ਘੋਨੇਵਾਲ ਪਿੰਡ ਦਾ ਇੰਨਾ ਹਾਲਾਤ ਮਾੜੇ ਹੋਏ ਜੇ। ਦੋ ਮੰਜ਼ਲੀ ਕੋਠੀ ਆ ਵੇਖੋ, ਇੱਕ ਪਾਸੇ ਪਰਲੇ ਪਾਸੇ ਨੂੰ ਉੱਲਰ ਗਈ ਸਾਰੀ। ਨਵੀਂ ਬਣਾਈ ਕਹਿੰਦੇ ਜੇ ਇੱਕ ਦੋ ਸਾਲ ਹੋਇਆ ਸੀ ਨਵੀਂ ਕੋਠੀ ਪਾਈ ਸੀ ਤੇ ਇਧਰੋਂ ਤੁਸੀਂ ਦਾ ਬੰਨ ਟੁੱਟਣ ਕਰਕੇ ਪਾਣੀ ਦੀ ਮਾਰ ਵੱਜੀ ਤੇ ਕੋਠੀ ਬਹਿ ਗਈ। ਤੇ ਸੜਕ ਵੀ ਵੇਖੋ, ਕਰੋ ਚੈੱਕ, ਦੋਵਾਂ ਤਿੰਨਾਂ ਥਾਂ ਤੋਂ ਸੜਕ ਜਿਹੜੀ ਟੁੱਟ ਗਈ। ਘੋਨੇਵਾਲ ਪਿੰਡ ਪਹੁੰਚੇ ਅਸੀਂ ਪਹਿਲੇ ਦਿਨ ਅੱਜ ਇੱਥੇ ਆਇਆ ਗਿਆ।
ਬਹੁਤ ਨੁਕਸਾਨ ਹੋਇਆ ਇੱਧਰ, ਲੋਕਾਂ ਨੇ ਡੰਗਰ ਸੜਕ ਤੇ ਲਿਆ ਲਿਆ ਕੇ ਬੱਧੇ। ਆਹ ਸਾਰਾ ਬੰਨ ਟੁੱਟਣ ਕਰਕੇ ਸਾਰਾ ਦਰਿਆ ਹੀ ਬਣ ਗਿਆ। ਤੇ ਕਿੱਥੇ ਕੋਠੀ ਵੀਰ ਨੇ ਪਾਈ, ਕਿੱਡੀ ਸੋਹਣੀ ਕੋਠੀ ਆ, ਆਪਣੇ ਪਿੰਡ ਦੇ ਰਿਸ਼ਤੇਦਾਰਾਂ ਦੀ ਆ। ਸਾਰੀ ਕੋਠੀ ਥੱਲਿਓਂ ਜਿਹੜੀ ਆ ਖਿੱਲਰ ਗਈ, ਬਹੁਤ ਨੁਕਸਾਨ ਹੋਇਆ ਵੀਰ ਨੂੰ। ਤੇ ਇੱਧਰ ਕਰੋ ਚੈੱਕ, ਲੋਕਾਂ ਨੇ ਡੰਗਰ ਰੇੜਿਆਂ ਨਾਲ ਖਿਲਾਰ ਕੇ ਬੱਧੇ ਆ ਤੇ ਤੂੜੀ ਪਾਈ ਆ।
ਨੀਹਾਂ 'ਚ ਪਾਣੀ ਚਲੇ ਨੀਹਾਂ 'ਚ ਪਾਣੀ ਚਲੇ ਗਿਆ ਨਾ।
ਸਾਰੇ ਪਿੰਡ ਨੇ ਡੰਗਰ ਸੜਕਾਂ ਤੇ, ਆਪਣੀਆਂ ਗੱਡੀਆਂ ਵੀ ਸੜਕਾਂ ਤੇ ਲਿਆ ਕੇ ਖਿਲਾਰੀਆਂ। ਤੇ ਪਿੰਡ ਆ ਨੌਜਵਾਨ ਵੇਖੋ, ਬਹੁਤ ਵੀਰ ਜਿਹੜੇ ਆ ਟਰਾਲੀਆਂ ਲੈ ਕੇ, ਲੰਗਰ ਲੈ ਕੇ ਪਿੰਡ ਘੋਨੇਵਾਲ, ਅੱਗੇ ਮਸਰਾਲੇ, ਡਾਲੇ ਚੱਕ, ਇੱਧਰ ਪਿੰਡ ਜਿਹੜੇ ਵੀ ਪੰਜ ਚਾਰ ਪਿੰਡ ਹੈਗੇ ਸੀ, ਕੋਈ ਚਾਰਾ ਲੈ ਕੇ ਪਹੁੰਚਿਆ, ਕੋਈ ਲੰਗਰ ਲੈ ਕੇ ਪਹੁੰਚਿਆ, ਕੋਈ ਜੋ ਵੀ ਚੀਜ਼, ਕੋਈ ਤੂੜੀ ਲੈ ਕੇ ਵੀਰ ਆਏ, ਪਾਣੀ ਲੈ ਕੇ ਆਏ ਆ, ਪਰ ਸੜਕ ਟੁੱਟਣ ਕਰਕੇ ਅੱਗੇ ਨਹੀਂ ਜਾਇਆ ਜਾਣ ਡਿਆ। ਤੁਸੀਂ ਚੈੱਕ ਕਰ ਸਕਦੇ ਇੱਥੋਂ ਦਾ ਮਾਹੌਲ।
ਪਾਣੀ ਪਾਣੀ ਹੈ ਨਾ ਸਾਰਾ। ਪਾਣੀ ਪਾਣੀ ਹੈ ਨਾ ਸਾਰਾ।
ਬਹੁਤ ਵੀਰ ਜਿਹੜੇ ਟਰਾਲੀ ਤੇ ਟਰਾਲੀ ਚੜੀ ਆ ਪਿੰਡ ਘੋਨੇਵਾਲ, ਰਮਦਾਸ ਵੱਲ। ਤੇ ਕਰੋ ਚੈੱਕ, ਇੱਧਰ ਬਹੁਤ ਜ਼ਿਆਦਾ ਪਾਣੀ ਹੈ, ਇੱਧਰ ਵੇਖ ਸਕਦੇ ਤੁਸੀਂ, ਕਰੋ ਚੈੱਕ, ਸਾਰੀਆਂ ਫਸਲਾਂ ਤਬਾਹ ਹੋ ਗਈਆਂ ਪਿੰਡ ਘੋਨੇਵਾਲ। ਪਹਿਲੇ ਦਿਨ ਵੀ ਨਹੀਂ ਇੱਥੇ ਆਇਆ ਗਿਆ, ਦੂਜੇ ਦਿਨ ਵੀ ਨਹੀਂ ਇੱਥੇ ਆਇਆ ਗਿਆ, ਤੀਜੇ ਦਿਨ ਇੱਥੇ ਆਏ ਆ ਤੇ ਪਰ ਗਾਂਹ ਨਹੀਂ ਜਾਇਆ ਜਾਣ ਡਿਆ। ਬਹੁਤ ਮਾੜਾ ਹਾਲ ਇੱਥੇ। ਡੰਗਰ ਸਾਰੇ ਲੋਕਾਂ ਨੇ ਜਿਨ੍ਹਾਂ ਦੇ ਬਚ ਗਏ ਆ ਉਹ ਸੜਕਾਂ ਤੇ ਲੈਣ ਤੇ, ਜਿਨ੍ਹਾਂ ਦੇ ਕਈਆਂ ਦੇ ਰੁੜ ਗਏ ਦੱਸਣ ਡੇ ਆ। ਤੇ ਦੋ ਮੰਜ਼ਲੀ ਕੋਠੀ ਦੀ ਵੀ ਇੱਥੇ ਜਿਹੜੀ ਆ ਨੁਕਸਾਨ ਹੋਇਆ, ਡਿੱਗੀ ਆ ਦੋ ਮੰਜ਼ਲੀ ਕੋਠੀ। ਦੇਖੋ ਬਾਪੂ ਜੀ ਦੱਸਣ ਡੇ ਬਹੁਤ ਹੀ ਮਾੜਾ ਕਹਿੰਦੇ ਹਾਲ ਸਾਡਾ, ਸੰਪਰਕ ਟੁੱਟ ਗਿਆ। ਬਾਪੂ ਕਹਿੰਦੇ- ਬਾਪੂ ਜੀ ਕਹਿੰਦੇ ਮੈਂ ਇੱਥੇ ਹੀ ਡੰਗਰ ਲੈ ਕੇ ਇੱਥੇ ਰਾਤ ਟਰਾਲੀ ਦੇ ਥੱਲੇ ਸੌਣ ਡਿਆ, ਦੋ ਦਿਨ ਹੋ ਗਏ ਆ। ਘਰਾਂ ਤੋਂ ਸੰਪਰਕ ਜਿਹੜਾ ਟੁੱਟ ਗਿਆ ਵਾ, ਸੜਕ ਟੁੱਟਣ ਕਰਕੇ ਗਾਂਹ ਨਹੀਂ ਜਾਇਆ ਜਾਣ ਡਿਆ। ਮਸਰਾਲਾ ਅੱਗੇ, ਮਸਰਾਲਾ ਚੁੱਕੇ ਹੋਏ ਅੱਗੇ ਘੋਨੇਵਾਲ ਤੇ ਅੱਗੇ ਇੱਧਰ ਮਨਸੂਰ ਤੇ ਅੱਗੇ। ਬਹੁਤ ਨੁਕਸਾਨ ਹੋਇਆ, ਫਸਲਾਂ ਤੇ ਤਬਾਹ ਹੋ ਗਈਆਂ ਜੇ। ਆਹ ਵੇਖੋ, ਕਰੋ ਚੈੱਕ, ਕੁੱਤੇ ਵੀ ਤੂੜੀ ਤੇ ਬੈਠੇ। ਬਹੁਤ ਸੰਗਤ ਜਿਹੜੇ ਵੀਰ ਟਰਾਲੀਆਂ ਲੈ ਕੇ ਆਉਂਦੇ, ਲੰਗਰ ਲੈ ਕੇ ਆਉਂਦੇ, ਸੇਵਾ ਲੈ ਕੇ ਆਉਂਦੇ ਆ ਪਿੰਡ ਘੋਨੇਵਾਲ ਤੱਕ, ਪਰ ਅੱਗੋਂ ਸੜਕ ਟੁੱਟਣ ਕਰਕੇ ਵਾਪਸ ਜਾਣਾ ਪੈਣ ਡਿਆ ਆਪਣੇ ਪਿੰਡ ਦੇ। ਕਈ ਟਰਾਲੀਆਂ ਇੱਥੇ ਆਈਆਂ, ਪਰ ਰੋਡ ਟੁੱਟਣ ਕਰਕੇ ਜਿਹੜਾ ਗਾਂਹ ਨਹੀਂ ਜਾਇਆ ਜਾਣ ਡਿਆ। ਆਹ ਕਰੋ ਪਿੰਡ ਘੋਨੇਵਾਲ, ਬਹੁਤ ਨੁਕਸਾਨ ਹੋਇਆ ਜਾਂ ਪਿੰਡ ਵਾਲੇ ਫਸੇ, ਕਹਿੰਦੇ ਹੱਦੋਂ ਵੱਧ ਪਾਣੀ, ਜਿੱਦਣ ਪਹਿਲੇ ਦਿਨ ਪਾਣੀ ਆਇਆ ਨਾ, ਕਿਤੇ ਗੱਲ ਕਰਨ ਵਾਲੀ ਨਹੀਂ ਰਹਿ ਗਈ ਕਹਿੰਦੇ।
ਪਾਣੀ ਹੈ ਨਾ, ਪਾਣੀ ਹੈ ਨਾ, ਸਾਰੀ ਜਗ੍ਹਾ ਹੀ ਪਾਣੀ ਪਾਣੀ ਜਗ੍ਹਾ ਹੀ ਪਾਣੀ ਪਾਣੀ ਹੈ, ਕਈ ਜਗ੍ਹਾ ਨਹੀਂ ਹੈ।
ਬਹੁਤ ਪਿੰਡ ਨੀਵੇਂ ਥਾਂ ਤੇ ਆ ਤੇ ਵਾਹਿਗੁਰੂ ਮਿਹਰ ਕਰੇ, ਬਹਾਦਰੀ ਇਹਨਾਂ ਲੋਕਾਂ ਦੀ ਜਿੱਥੇ ਰਹਿਣ ਦੇ। ਸੜਕ ਟੁੱਟਣ ਕਰਕੇ ਸਾਰੇ ਵੀਰ ਵਾਪਸ ਜਾਂਦੇ ਆ। ਜਾ ਤੇ ਗਏ ਅੱਗੇ, ਜੋ ਗਏ ਅੱਗੇ।
ਸਭ ਤੋਂ ਵੱਧ ਇੱਥੇ ਹੀ ਫਿਰ ਨੁਕਸਾਨ ਆਣਾ। ਪਿੰਡ ਨੀਵੇਂ ਹੀ ਬੜੇ ਹੋਵੇ, ਬਹਾਦਰੀ ਲੋਕਾਂ ਦੀ ਜਿਹਨੇ ਜਿਹੜੇ ਤੇ ਕੋਠੀਆਂ ਬਚ ਗਈਆਂ। ਕਿੰਨਾ ਪਾਣੀ ਆਇਆ ਹੋਊਗਾ। ਤੇ Waheguru Ji ਕਰੋ ਚੈੱਕ ਇੱਧਰ ਕਲਾਨੌਰ ਤੋਂ ਡੇਰਾ ਬਾਬਾ ਨਾਨਕ ਰੋਡ, ਰਾਵੀ ਦਰਿਆ ਦਾ ਪਾਣੀ ਅਜੇ ਵੀ ਵਗਣੋਂ ਬੰਦ ਨਹੀਂ ਹੋਣ ਡਿਆ। ਕਰੋ ਚੈੱਕ, ਬਹੁਤ ਜ਼ਿਆਦਾ ਪਾਣੀ ਅਜੇ ਵੀ। ਆਹ ਚੌਥਾ ਦਿਨ ਵਾ ਪਾਣੀ ਵਗਦੇ ਨੂੰ, ਤਿੰਨ ਦਿਨ ਹੋ ਗਏ, ਦਿਨ ਰਾਤ ਏਦਾਂ ਪਾਣੀ ਵਗਣ ਡਿਆ। ਇਹ ਹਰੂਆ ਹਰ ਨਹੀਂ, ਹਰੂਆ ਤੇ ਬੜੀ ਪਿੱਛੇ ਰਹਿ ਗਿਆ। ਇਹ ਆ ਕਲਾਨੌਰ ਦੇ ਲਾਗੇ ਆ ਗਏ ਆ ਤੇ ਬਸ ਆ ਕਿਰਨ ਵਾਲਾ ਕਿਰਨ ਲੱਗ ਗਿਆ, ਕਿਰਨ ਸ਼ੁਰੂ ਹੋ ਜਾਣੀ ਹੁਣ ਕਲਾਨੌਰ ਤੋਂ ਸ਼ੁਰੂ। ਬਸ ਬਹੁਤ ਜ਼ਿਆਦਾ ਪਾਣੀ ਅਜੇ ਵੀ ਵਗਣ ਡਿਆ, ਕਰੋ ਚੈੱਕ। ਇੱਧਰ ਵੀਰ ਚੌਕਰ ਖੜਨ ਡੇ ਆ, ਬਹੁਤ ਟਰਾਲੀਆਂ ਲੋਕੀ ਤੂੜੀ ਲੈ ਕੇ ਜਾਣ ਡੇ ਆ, ਕਰੋ ਚੈੱਕ। ਸੇਵਾਦਾਰ ਵੀਰ ਰਮਦਾਸ ਵਾਲ ਉੱਧਰ ਬਹੁਤ ਟਰਾਲੀ ਜਾਣ ਡਈ ਸੇਵਾ ਲੈ ਕੇ। ਅਸੀਂ ਵੀ ਕਰਕੇ ਸ੍ਰੀ ਅਕਾਲ। ਪਾਣੀ ਲੈ ਕੇ ਜਾਣ ਡੇ ਆ ਵੀਰ, ਬਹੁਤ ਜ਼ਿਆਦਾ ਪਾਣੀ, ਕਰੋ ਚੈੱਕ। ਆ ਵੀ ਵੀਰ ਤੂੜੀ ਲੈ ਕੇ ਜਾਣ ਡੇ ਆ। ਟਰਾਲੀਆਂ ਕਰੋ ਚੈੱਕ, ਇਹਨਾਂ ਮੋਟਰਸਾਈਕਲ ਲੱਗਿਆ। ਇੱਧਰ ਕਰੋ ਪਾਣੀ ਚੈੱਕ। ਹੁਣ ਪਾਣੀ ਘਟਿਆ, ਅੱਧਾ ਕਿਲੋਮੀਟਰ ਕਿਲੋਮੀਟਰ ਪਾਣੀ ਇਦਾਂ ਵਗਣ ਡਿਆ ਰੋਡ ਦੇ ਉੱਤੋਂ। ਹੁਣ ਕਿਸ਼ਤੀ ਤੇ ਲੱਦ ਕੇ ਵੀਰ ਉਧਰੋਂ ਲਿਆਂਦੇ ਆ ਪਿੰਡਾਂ ਵੱਲੋਂ, ਬਹੁਤ ਜ਼ਿਆਦਾ ਪਾਣੀ ਆ। ਇਹ ਲੱਦ ਕੇ ਲੈ ਕੇ ਆਏ। ਬਹੁਤ ਲੋਕੀ ਫਸੇ ਆ, ਜਿਨ੍ਹਾਂ ਨੇ ਕਹਿੰਦੇ ਕੱਢ ਕੱਢ ਕੇ ਲਿਆਉਂਦੇ, ਪਿੰਡ ਦੇ ਕੋਠੇ ਦੇ ਛੱਤਾਂ ਤੇ ਚੜੇ ਆ ਤੇ ਬਹੁਤ ਪਾਣੀ ਕਹਿੰਦੇ ਚੜ ਗਿਆ ਤੇ ਲੋਕੀ ਚੀਕਾਂ ਮਾਰਨ ਡੇ, ਰੋਣ ਡੇ ਵੀ ਲੈ ਜਾਓ ਕੱਢ ਕੇ ਲੈ ਜਾਓ। ਇਹ ਬਿਲਕੁਲ ਕਲਾਨੌਰ ਦੇ ਨਾਲ ਆ ਗਿਆ ਪਾਣੀ ਹੁਣ। ਆਹ ਦੇਖੋ ਕੀ ਹਾਲ ਆ, ਬਹੁਤ ਜ਼ਿਆਦਾ ਪਾਣੀ ਰਾਵੀ ਦਰਿਆ ਦਾ। ਪਿੱਛੋਂ ਜਿਹੜੇ ਮਾਧੋਪੁਰ ਪਠਾਨਕੋਟ ਲਾਗੇ ਤਿੰਨ ਤਿੰਨ ਚਾਰ ਗੇਟ ਟੁੱਟ ਗਏ ਜਿਹੜੇ, ਉਹਦੇ ਕਰਕੇ ਰਾਤ ਦਾ ਪਾਣੀ ਬਹੁਤ ਵੱਧ ਗਿਆ।
ਤਾਂ ਗਾਇਸ, ਇਹ ਦੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ ਤੇ ਤੁਸੀਂ ਦੇਖੀ ਕਿ ਕਿਵੇਂ ਮਤਲਬ ਇਹਨਾਂ ਨੇ ਇੱਕ ਨੌਲੇਜ ਵਾਲੀ ਗੱਲਾਂ ਹੀ ਦੀ ਹੈ ਕਿ ਇਸ ਟਾਈਮ ਸਾਨੂੰ ਮਤਲਬ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ।
ਨਿਕਲਣਾ ਚਾਹੀਦਾ, ਹਾਂ।
ਜੇ ਕੋਈ ਕੰਮ ਹੋਏ ਤਾਂ ਹੀ ਨਿਕਲੋ, ਵਰਨਾ ਨਾ ਨਿਕਲੋ, ਹਨਾ।
ਹਮ ਹਾਂ। ਬਾਰਿਸ਼ ਕਰਕੇ ਸਾਰੀ ਜਗ੍ਹਾ ਬਹੁਤ ਪਾਣੀ ਖੜਾ ਹੋਇਆ ਹੈ।
ਹਮ ਸਪੈਸ਼ਲੀ Punjab 'ਚ।
Punjab 'ਚ, ਸਪੈਸ਼ਲੀ Punjab Punjab ਦਾ ਬਹੁਤ ਨੁਕਸਾਨ ਹੋਇਆ, ਸਾਰੀ ਫਸਲਾਂ ਖਰਾਬ ਹੋ ਗਈਆਂ।
ਹਮ ਜਿਵੇਂ ਉਹਨਾਂ ਨੇ ਦਿਖਾਇਆ ਸੀ ਕਿ ਕਿਵੇਂ ਬਿਲਡਿੰਗ ਸਾਰੀ ਤਿਉ ਪਾਣੀ ਨਾਲ ਭਰੀ ਹੋਈ ਸੀ।
ਹਾਂ ਹਾਂ, ਪਾਣੀ ਨਾਲ ਭਰੀ ਹੋਈ ਸੀ। ਕਈ ਜਗ੍ਹਾ ਤਾਂ ਪਹੁੰਚਿਆ ਵੀ ਨਹੀਂ ਜਾ ਰਿਹਾ, ਉਹਨਾਂ ਦੀ ਹੈਲਪ ਕਰਨੀ ਚਾਹੀਦੀ।
ਹਮ ਤੇ ਮਤਲਬ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰਨ ਦੀ ਕੋਸ਼ਿਸ਼ ਕਰੋ ਆਪਣੇ ਵੱਲੋਂ, ਜਿੰਨਾ ਤੁਹਾਡੇ ਤੋਂ ਹੋ ਸਕਦਾ ਉਨਾ ਕਰੋ।
ਹਾਂ।
ਤੇ ਨਾਲੇ ਮਤਲਬ ਇਹ ਹੈ ਕਿ ਪ ਹੁਣ ਜਿਵੇਂ ਦੱਸਿਆ ਹੀ ਹੈ ਉਹਨਾਂ ਨੇ ਕਿ ਹੋਰ ਕੋਈ ਆ ਵੀ ਨਹੀਂ ਸਕਦਾ ਹੈਲਪ ਕਰਨ ਲਈ, ਕਿ ਦੇਖ ਕੇ ਕਿ ਹਾਂ ਪਾਣੀ 'ਚ ਖਾਸ ਕਰ ਜਿਹੜੇ ਬੱਚੇ ਆ ਉਹਨਾਂ ਨੂੰ ਤਾਂ ਅਵੋਇਡ ਹੀ ਕਰਨਾ ਚਾਹੀਦਾ ਬਾਹਰ ਜਾਣਾ।
ਹੂੰ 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 ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਚਲੇ ਗਿਆ ਸਾਰਾ ਜ਼ਿਆਦਾ, ਹਨਾ।
ਤੇ ਹੂੰ ਉਹਨਾਂ ਦਾ ਕੀ ਹਾਲ ਹੋਏਗਾ ਦੇਖੋ, ਉਹਨਾਂ ਦੀ ਛੱਤ ਵੀ ਨਹੀਂ ਸੀ, ਜਿਹੜਾ ਬਜ਼ੁਰਗ ਦੱਸ ਰਹੇ ਸੀ ਉਹ, ਹੈ ਨਾ।
ਹਾਂ। ਹੂੰ ਹੂੰ
ਤਾਂ ਮਤਲਬ ਇਹ ਹੈ ਕਿ ਹੁਣ ਮਿਹਰ ਕਰੇ ਰੱਬ ਇਹਨਾਂ 'ਤੇ, ਨਾਲੇ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਹੈ ਨਾ। ਤੁਸੀਂ ਵੀ ਪ੍ਰੇ ਕਰਿਆ ਕਰੋ, ਸਾਰੇ ਪ੍ਰੇ ਕਰੀਏ ਅਸੀਂ, ਤੇ ਨਾਲੇ ਜਲਦੀ ਪਾਣੀ ਸੁੱਕ ਜੇ, ਮੀਂਹ ਪੈਣਾ ਬੰਦ ਹੋ ਜੇ।
ਹੂੰ ਹੂੰ ਹੂੰ, ਹਾਂ, ਬਾਰਿਸ਼ ਬੰਦ ਹੋ ਜਾਏਗੀ ਫਿਰ ਥੋੜਾ ਜਿਹਾ ਪਾਣੀ ਘਟੇਗਾ।
ਹਾਂ, ਤੇ ਮਤਲਬ ਇਹੀ ਹੈ, ਚੜ੍ਹਦੀ ਕਲਾ 'ਚ ਹੀ ਰਹਿਣ ਸਾਰੇ। ਤੇ ਉਹ ਬੱਚਿਆਂ ਨੂੰ ਵੀ ਨਹੀਂ ਪਤਾ ਸੀ, ਹੈ ਨਾ।
ਹਾਂ, ਬੱਚੇ ਤਾਂ ਇੰਜੋਏ ਕਰ ਰਹੇ ਹੈ, ਮਗਰ ਉਹਨਾਂ ਨੂੰ ਅੱਛੀ ਹਾਂ।
ਮਤਲਬ ਪਤਾ ਉਹਨਾਂ ਨੂੰ ਸਾਰਾ ਕੁਛ ਹੈ, ਪਰ ਇਹ ਹੈ ਕਿ ਉਹ ਵੀ ਚੜ੍ਹਦੀ ਕਲਾ 'ਚ ਹੀ ਹੈ।
ਹਾਂ, ਚੜ੍ਹਦੀ ਕਲਾ 'ਚ ਹੀ ਰਹਿਣ ਉਹ।
ਹਾਂ, ਕਿ ਕੋਈ ਦੁਖੀ ਨਹੀਂ ਹੈ ਉੱਧਰ, ਫਿਰ ਵੀ ਠੀਕ ਹੈ ਸਾਰੇ। ਬਸ ਇਹ ਹੈ ਜਿਨ੍ਹਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਉਹਨਾਂ ਨੂੰ ਨਹੀਂ ਪਤਾ।
ਹੂੰ ਹੂੰ
ਬਾਕੀ ਸੇਵਾ ਤਾਂ ਸਾਰੇ ਕਰ ਹੀ ਰਹੇ ਆ। ਬਾ ਹਾਂ, ਕਈਆਂ ਦੇ ਘਰ ਗਿਰ ਕੇ ਬਹੁਤ ਕੁਛ ਹੋਇਆ ਇਨਸਾਨ
ਕਈਆਂ ਦੇ ਘਰ ਗਿਰ ਗਏ। ਹੂੰ ਬਹੁਤ ਨੁਕਸਾਨ ਹੋਇਆ, Punjab ਨੂੰ ਬਹੁਤ ਝੇਲਣਾ ਪੈ ਰਿਹਾ।
ਇਨਸਾਨਾਂ ਨੂੰ ਹੀ ਨਹੀਂ, ਜਾਨਵਰਾਂ ਨੂੰ ਵੀ ਹੋਇਆ, ਪਕਸ਼ੀਆਂ ਨੂੰ ਵੀ ਹੋਇਆ, ਸਾਰਿਆਂ ਨੂੰ।
ਜਾਨਵਰਾਂ ਨੂੰ ਵੀ, ਹਾਂ।
ਤੇ ਮਤਲਬ ਤੁਹਾਨੂੰ ਤੁਹਾਡਾ ਪੀ ਓ ਵੀ ਕੀ ਹੈ, ਤੁਹਾਡੇ ਰਾਏ ਕੀ ਹੈ, ਕਮੈਂਟ 'ਤੇ ਜ਼ਰੂਰ ਦੱਸਿਓ ਸਾਨੂੰ, ਤਾਂ ਕਿ ਅੱਗੇ ਤੋਂ ਅੱਗੇ ਆਪਣੇ ਪੀ ਓ ਵੀ ਅਸੀਂ ਰੱਖ ਸਕੀਏ ਸਾਰੇ। ਤੇ ਜੇ ਵਧੀਆ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।